ਸੇ ਮਾਦਾ ਸਾਹਿਬ ਜੀ।
ਧੱਕੇ ਨਾਲ ਨਾ ਜਾਵੇ ਯਾਰ, ਪਿਆਰ ਨਾਲ ਚਲਾਏ ਮਾਰੇ।
ਖੜ ਜਾ।
ਚਲੋ ਚਲੋ।
ਉਹ ਬੰਦ ਕਰਦੇ ਯਾਰ।
ਬੜਾ ਲੰਬਾ ਸੱਪ ਓਏ। ਯਾ ਨਾ ਆ ਪੱਖਾ ਬੰਦ ਕਰਨਾ ਜੀ, ਪੱਖਾ ਬੰਦ ਕਰ।
ਉਧਰ ਨਾਨੀ ਵੀ ਜਾਂਦੇ ਹੁਣ।
ਇਹ ਬੜਾ ਲੰਬਾ ਸੱਪ ਹੈ ਮਾਰੇ।
ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ। ਕਿਤੇ ਮੂੰਹ ਪਾ ਰਹੇ ਨੇ?
ਲਾਲੇ ਦੀ ਕੰਧ ਕਹਿੰਦਾ ਜਾਣਾ। ਲਾਲੇ ਕੋਲ ਮਾਇਆ ਬੜੀ ਹੈ।
ਬੜਾ ਸ਼ੋਰ ਹੈ ਯਾਰ।
ਗੁਰੂ ਨਾਨਕ। ਇੱਧਰ ਹੋ ਜਾ ਯਾਰ, ਸਾਰੇ ਬੰਦੇ ਨਾ ਖੜੇ ਹੋ ਲੋ।
ਔਰ
ਇਹ ਬਾਹਰ ਆ ਜਾ ਯਾਰ, ਕਰੋ
ਨਹੀਂ, ਬਾਹਰ ਹੀ ਰਿਹਾ। ਪਿੱਛੇ ਜਾ, ਮੈਂ ਬਾਹਰ ਜਾਂਦੇ।
ਖੁੱਲੀ ਜਗ੍ਹਾ ਲੈਣ ਦਾ, ਖੁੱਲੀ ਜਗ੍ਹਾ ਲੈ ਯਾਰ। ਆ ਖੁੱਲੀ ਜਗ੍ਹਾ ਲਿਆ ਕੇ ਪਾ ਲਾ।
ਬਾਬਾ ਥੈਲੇ ਦੇ ਵਿਚਕਾਰ।
ਬੋਰੀ ਲੈ ਨਾਲ।
ਪੱਖਾ ਜਾ ਦੇਣਾ। ਪਿੱਛੇ ਜਾ।
ਬਾਹਰ ਹੋ ਜਾਣਾ, ਬਾਹਰ ਆ ਜਾਣਾ। ਧੰਨ ਗੁਰੂ ਨਾਨਕ ਜੀ। ਆ ਜਾਓ ਜੀ ਸੱਪ ਜੀ, ਆ ਜਾਓ ਬਾਹਰ ਬਾਬਾ ਜੀ, ਆ ਜਾਓ, ਆ ਜਾਓ।
ਵਾਹਿਗੁਰੂ ਵਾਹਿਗੁਰੂ।
ਮੈਂ ਤੇਰੇ ਘਰ ਨਹੀਂ ਆ।
ਹਾਂ, ਚੁੱਪ ਯਾਰ, ਮੈਂ ਬਾਅਦ ਚ ਗੱਲ ਕਰਾਂ।
ਹਾਂ।
ਮੈਂ ਕਹਿੰਦਾ ਇਹਨੂੰ ਬਾਹਰ ਲੈ ਆ ਖੁੱਲੀ ਜਗ੍ਹਾ 'ਚ।
ਬਾਹਰ ਹੀ ਲਿਓ।
ਬਾਹਰ ਹੀ ਜਾ।
ਬਾਹਰ ਲਿਆ, ਬਾਹਰ ਬਾਹਰ ਆਇਆ।
ਫਸਾ ਦੇਣਾ ਹੈ। ਹੁਣੇ ਪੈ ਜਾਏਗਾ।
ਉਹ ਥੈਲੇ ਬਾਹਰ ਆ ਕੇ ਪਾ ਲਾਂਗੇ ਨਾ ਖੁੱਲੀ ਜਗ੍ਹਾ 'ਚ, ਬੰਦੇ ਬਣੇ ਆ।
ਹਾਂ ਤੇ ਬਾਹਰ ਹੀ ਆ ਜਾਓ, ਸਾਰੇ ਆ ਜਾਓ ਯਾਰ, ਇੱਕ ਨੂੰ ਪਾਰ।
ਮੇਰਾ ਨਾਲ ਪਿੱਛੇ ਨਹੀਂ ਹੋਣਾ ਨਾ ਦੇਵਤਾ।
ਪਤਾ ਨੀ ਕਿਹੜਾ ਸੀ।
ਆਇਓ ਪਿੱਛੇ।
ਉਹ ਮਾਰਾ ਇੱਕ ਬਣਾ ਰਿਹਾ ਵੀਰੇ।
ਕਿੱਥੇ ਨਹੀਂ ਜਾਂਦਾ ਯਾਰ।
ਮੈਂ ਥੋੜੀ ਉਹਦਾ ਪੂਛ ਫੜ ਰੱਖਿਆ ਨਹੀਂ ਮਗਰ ਪੈਣਾ। ਇਹ ਪੂਛ ਫੜੀ ਹੋਈ ਹੈ। ਸੀਰੀ ਨਾਲ, ਸੀਰੀ ਨਾਲ, ਸੀਰੀ ਅੰਦਰ ਤੱਕ।
ਅੱਛਾ।
ਦੋ ਮਿੰਟ।
ਇਹ ਕਿੱਥੋਂ ਫੜਿਆ?
ਅੰਦਰੋਂ ਕੱਢਿਆ ਦੁਕਾਨ ਚੋਂ।
ਦੁਕਾਨ ਚੋਂ?
ਹੂੰ।
ਕਿਹੜੀ ਵਾਲੀ?
ਹਰਜੀਤ ਦੀ, ਹਰਜੀਤ ਦੀ।
ਲੰਘ ਜੀ ਏ।
ਭੱਜ ਰਿਹਾ ਇੱਧਰ ਉੱਧਰ।
ਢਿੱਲਾ ਕਰ ਦੇਣਾ
ਅੰਦਰੋਂ ਬੜਾ ਔਖਾ ਕੱਢਿਆ। ਹਾਂ, ਹਰਜੀਤ ਦੇ ਅੰਦਰ, ਹਰਜੀਤ ਦੀ ਦੁਕਾਨ ਦੇ ਅੰਦਰ।
ਇਹ ਟਾਇਰਾਂ ਵਾਲੇ
ਹਾਂ, ਮੌਸਮ ਹੈ ਨਾ ਹੁਣ ਇਹਨਾਂ ਯਾਰ, ਮੌਸਮ ਹੈ ਨਾ ਹੁਣ ਇਸ ਬਰਸਾਤਾਂ ਵਾਲਾ, ਤਾਂ ਹੀ ਨਿਕਲੇਗਾ। ਹੁਣ ਕੱਢਿਆ ਅੰਦਰੋਂ, ਬੜਾ ਔਖਾ ਨਿਕਲਿਆ।
ਪਕੜਨ ਤੋਂ ਗੁਰੂ ਪਿੱਛੇ ਨਾ ਥੋੜਾ ਜਿਹਾ ਲੱਭਦਾ ਵਾ।
ਪਿੱਛੇ ਉਹ ਹੈ ਨਾ ਖੇਤ ਕੂਤ ਜਾਂ ਪਿੱਛੋਂ।
ਕੱਲ ਤਾਂ ਇੱਥੇ ਹੀ ਕੁਝ ਸੀਗੇ ਤਾਂ ਦੁਕਾਨਾਂ ਬਣ ਗਈਆਂ ਤੇ।
ਯਾਰ ਇਹ ਵੱਡਾ ਕਿਵੇਂ ਹੋ ਗਈ ਫੋਟੋ ਭੈਣ ਚੋ, ਮੇਰੀ ਤਾਂ ਹੋਣੀ ਵੀ।
ਕਿਵੇਂ? ਇਸੇ ਅੱਧੀ ਵੱਡੀ ਹੋਈ ਸਹੀ। ਟੋਰਚ ਚਲਾ ਲਓ ਭਾਵੇਂ ਚਲਾਣੀ ਤਾਂ। ਇਹ ਕਰੋ ਇਹਨੂੰ, ਇਹਨੂੰ ਉੱਪਰ ਕਰੋ, ਇਹਨੂੰ ਦੱਬੋ ਨਾਈਟ। ਚਲੋ ਹੁਣ ਖਤਮ ਹੋ ਗਿਆ ਜੀ।
ਮਨਜੀਤ, ਅੱਗੇ ਨਾ ਜਾ ਬੋਤਾ।
ਓਕੇ ਰਿਪੋਰਟ। ਇਹ ਬੰਦਾ ਫੜਨ ਵਾਸਤੇ ਬੁਲਾਇਆ ਸਪੈਸ਼ਲ।
ਹਾਂ ਹਾਂਜੀ।
ਇਹ ਜੱਗੂ ਆ ਰਿਹਾ ਜੀ, ਬੰਦਾ ਹੋ ਗਿਆ ਨਾ, ਖਤਮ ਹੋ ਗਿਆ।
ਮੈਂ ਤਾਂ ਕਾਫੀ ਟਾਈਮ ਅੰਦਰ ਕੇ ਪਹਿਲਾਂ ਬੁਲਾ ਕੇ ਲਿਆ ਦੁਕਾਨ ਤੋਂ, ਕਹਿੰਦਾ ਚੱਲ ਮੈਂ ਉਹ ਉਹਦਾ ਹੀ ਮੋਬਾਈਲ ਹੈ ਸੱਪ ਵਾਲੇ ਦਾ, ਮੈਂ ਪਾ ਦਾਂਗਾ।
ਮੈਨੂੰ ਮੇਰੇ WhatsApp ਤੇ
ਅਰਬਨ ਸਟੇਟ ਤੋਂ ਲੈਣਾ ਹੋਣਾ ਮੇਰੇ ਖਿਆਲ।
ਮੇਰਾ ਨੰਬਰ ਤਾਂ ਸੈਂਡ ਹੋਏਗਾ ਨਾ? ਹੈਗਾ ਨਾ ਤੇਰੇ ਕੋਲ?
ਹਾਂ, ਹੈਗਾ, ਹਾਂ।
ਮੇਰੇ ਪਾਸ।
ਵਾਹ।
ਅੱਛਾ, ਇਹ ਫਿਰ ਕਿੱਥੋਂ ਅਰਬਨ ਸਟੇਟ ਤੋਂ ਵੜ ਕੇ ਲਿਆਂਦਾ?
ਮੈਂ ਹਾਂ, ਉੱਥੇ ਹੈਗੇ ਬੰਦੇ, ਇਹਨਾਂ ਦੇ ਕੰਟੈਕਟ ਨੰਬਰ ਹੈ ਇਹਨਾਂ ਦਾ ਸੱਪਾਂ ਵਾਲਿਆਂ ਦਾ।
ਪੈਸੇ ਲੈਂਦਾ?
ਪੈਸੇ ਲਏਗਾ ਹੁਣ, ਪੈਸੇ ਲਏਗਾ।
ਨਾ।